ਇਸ ਸਮੇਂ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਦੇਰ ਰਾਤ ਫਾਜ਼ਿਲਕਾ ਚ ਬੀਐਸਐਫ ਨੇ ਭਾਰਤ ਪਾਕਿਸਤਾਨ ਸਰਹੱਦ ਨੇੜੇ ਇੱਕ ਪਾਕਿਸਤਾਨੀ ਨਾਗਰਿਕ ਨੂੰ ਮਾਰ ਡਗਾਇਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਪਾਕਿਸਤਾਨੀ ਨਾਗਰਿਕ ਘੁਸਪੈਠ ਕਰਨ ਦੀ ਕੋਸ਼ਿਸ਼ ਦੌਰਾਨ ਹੋਈ ਗੋਲੀਬਾਰੀ 'ਚ ਮਾਰਿਆ ਗਿਆ ਹੈ। ਤੇ ਬੀਐਸਐਫ ਦੇ ਨੌਜਵਾਨਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਬੀਐਸਐਫ ਦੇ ਜਵਾਨ ਜਿਹੜੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਿਆਂ ਹੀ ਉਹ ਚੌਕਸ ਹੋ ਗਏ ਤੇ ਪਹਿਲਾਂ ਹੀ ਬੀਐਸਐਫ ਜਵਾਨਾਂ ਨੇ ਨੌਜਵਾਨ ਨੂੰ ਰੁਕਣ ਲਈ ਕਿਹਾ। ਜਦੋਂ ਉਹ ਨਾ ਰੁਕਿਆ ਤਾਂ ਉਹਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਤਿੰਨ ਗੋਲੀਆਂ ਲੱਗਣ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਜਦੋਂ ਦੀ ਜਾਂਚ ਜਿਹੜੀ ਹੈ ਉਹ ਕੀਤੀ ਗਈ ਤਾਂ ਉਸ ਦੇ ਕਬਜ਼ੇ ਚੋਂ ਪਰਸ, ਸਿਗਰਟ, ਏਅਰਫੋਨ ਅਤੇ ਤੰਬਾਕੂ ਬਰਾਮਦ ਹੋਇਆ। ਇਸ ਤੋਂ ਬਾਅਦ ਬੀਐਸਐਫ ਦੇ ਜਵਾਨਾਂ ਨੇ ਤੁਰੰਤ ਅਧਿਕਾਰੀਆਂ ਨੂੰ ਘਟਨਾ ਦੀ ਜਿਹੜੀ ਹੈ ਉਹ ਸੂਚਨਾ ਦੇ ਦਿੱਤੀ। ਉਧਰ ਹੀ ਫਾਜ਼ਿਲਕਾ ਦੇ ਡੀਐਸਪੀ ਸ਼ੁਬੇਗ ਸਿੰਘ ਨੇ ਦੱਸਿਆ ਹੈ ਕਿ ਭਾਰਤ ਪਾਕਿਸਤਾਨ ਸਰਹੱਦ ਦੀ ਜਿਹੜੀ ਸਾਦਗੀ ਚੌਂਕੀ ਹੈ, ਉਸ ਨੂੰ ਜਿਹੜਾ ਹੈ ਨੇੜੇ ਘੁਸਪੈਠ ਕਰਨ ਦੇ ਕਾਰਨ ਹੋਈ ਗੋਲੀਬਾਰੀ 'ਚ ਇੱਕ ਪਾਕਿਸਤਾਨੀ ਨਾਗਰਿਕ ਦੀ ਜਿਹੜੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਡੀਐਸਪੀ ਸ਼ੁਬੇਗ ਸਿੰਘ ਨੇ ਦੱਸਿਆ ਹੈ ਕਿ ਉਕਤ ਨੌਜਵਾਨ ਦੀ ਪਛਾਣ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਭਾਰਤ ਸਰਹੱਦੀ 'ਚ ਇਹ ਜਿਹੜਾ ਹੈ ਉਹ ਦਾਖਲ ਕਿਵੇਂ ਹੋਇਆ ਤੇ ਕੀ ਕਾਰਨ ਹੈ ਉੱਥੇ ਦਾਖਲ ਹੋਣ। ਉੱਥੇ ਜੇਕਰ ਅਸੀਂ ਗੱਲ ਕਰੀਏ, ਬੀਐਸਐਫ ਨਾਲ ਮੁਲਾਕਾਤ ਤੋਂ ਬਾਅਦ ਪਾਕਿਸਤਾਨ ਨੇ ਪਾਕਿਸਤਾਨੀ ਨਾਗਰਿਕ ਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਮ੍ਰਿਤਕ ਪਾਕਿਸਤਾਨੀ ਨਾਗਰਿਕ ਦੀ ਲਾਸ਼ ਨੂੰ ਬੀਐਸਐਫ ਵੱਲੋਂ ਪੋਸਟਮਾਰਟਮ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਗਿਆ ਹੈ, ਜਿੱਥੇ ਥਾਣਾ ਸਦਰ ਫਾਜ਼ਿਲਕਾ ਵੱਲੋਂ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਬੀਤੀ ਰਾਤ ਜੋ ਭਾਰਤ ਪਾਕਿਸਤਾਨ ਦਾ ਬਾਰਡਰ ਹੈਗਾ, ਉਸ ਤੇ ਪਾਕਿਸਤਾਨ ਦੀ ਤਰਫੋਂ ਇੱਕ ਵਿਅਕਤੀ ਭਾਰਤ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ 'ਚ ਜਿਹੜਾ ਬੀਐਸਐਫ ਦਾ ਸੰਤਰੀ ਸੀ, ਜੋ ਫੈਂਸਿੰਗ ਲਾਈਨ ਤੇ ਹੈਗਾ, ਉਹਨੂੰ ਲਲਕਾਰਿਆ ਵੀ ਤੇ ਜਦੋਂ ਉਹ ਨਾ ਪਿੱਛੇ ਮੁੜਿਆ ਤਾਂ ਉਹਨਾਂ ਫਾਇਰਿੰਗ ਕੀਤੀ। ਫਾਇਰਿੰਗ ਕਰਨ ਤੋਂ ਬਾਅਦ ਉਸ ਏਰੀਏ ਦੀ ਸਰਚ ਕੀਤੀ। ਉੱਥੋਂ ਇੱਕ ਵਿਅਕਤੀ ਦੀ, ਜੋ ਪਾਕਿਸਤਾਨ ਦਾ ਮਾਲੂਮ ਹੋਇਆ ਵੀ ਰਹਿਣ ਵਾਲਾ ਹੈਗਾ, ਉਹਦੀ ਡੈੱਡ ਬਾਡੀ ਮਿਲੀ। ਉਹਦੀ ਡੈੱਡ ਬਾਡੀ ਉਹਨਾਂ ਪੁਲਿਸ ਦੇ ਹਵਾਲੇ ਕੀਤੀ ਹੈਗੀ ਹੈ ਤੇ ਉਸ ਤੋਂ ਬੀਐਸਐਫ ਨੂੰ ਤੇ ਲੋਕਲ ਪੁਲਿਸ ਨੂੰ ਸਾਰੇ ਏਰੀਏ ਦੀ ਜਨਰਲੀ ਸਰਚ ਕੀਤੀ ਹੈਗੀ ਹੈ। ਬਾਕੀ ਉਸ ਸੰਬੰਧੀ ਜੋ ਵੀ ਬੀਐਸਐਫ ਸਾਨੂੰ ਪੱਤਰ ਦੇ ਰਹੀ ਹੈ ਵੀ ਜੋ ਸਾਡੇ ਵੱਲੋਂ ਲੀਗਲ ਐਕਸ਼ਨ ਬਣਦਾ, ਉਹ ਕਾਰਵਾਈ ਕੀਤੀ ਜਾਏਗੀ। ਮੁੱਢਲੀ ਤੌਰ ਤੇ ਉਹਦਾ ਜਨਰਲ ਮੁਲਾਹਜ਼ਾ ਕੀਤਾ, ਜੋ ਪਾਕਿਸਤਾਨੀ ਵਿਅਕਤੀ ਲੱਗਦਾ ਹੈਗਾ। ਰਾਤ ਕਰੀਬ 9:30, 10 ਵਜੇ ਦੀ ਹੈਗੀ, ਬਾਕੀ ਰਾਤ ਹਨੇਰਾ ਸੀ। ਉਸ ਤੋਂ ਬਾਅਦ ਸਵੇਰ ਉਹਨਾਂ ਫਿਰ ਉਹ ਜਿਹੜਾ ਤਾਰ ਤੋਂ ਪਰਲੇ ਪਾਸੇ ਸੀ, ਪਾਕਿਸਤਾਨ ਦੀ ਤਰਫ ਹੈ, ਭਾਰਤ ਦੇ ਏਰੀਏ ਦੇ ਵਿੱਚ ਸੀ। ਉਸ ਤੋਂ ਫਿਰ ਸਵੇਰ ਗੇਟ ਖੋਲ੍ਹ ਕੇ ਉਸ ਏਰੀਏ, ਸਾਰੇ ਏਰੀਏ ਦੀ ਜਨਰਲ ਪੁਲਿਸ ਨੂੰ ਨਾਲ ਲੈ ਕੇ ਸਰਚ ਕੀਤੀ ਹੈਗੀ। ਹਥਿਆਰ ਵਗੈਰਾ ਕੋਈ ਚੀਜ਼ ਰਿਕਵਰ ਨਹੀਂ ਹੋਈ ਤੇ ਉਸ ਤੋਂ ਮਤਲਬ ਡੈੱਡ ਬਾਡੀ ਦੇ ਤਿੰਨ ਫਾਇਰ ਇੰਜਰੀ ਹੈਗੀ ਹੈ। ਜੋ ਵਿਅਕਤੀ ਵੇਖਣ ਤੋਂ 25-26 ਸਾਲ ਦੇ ਕਰੀਬ ਹੈਗਾ, ਮੁੱਲਾ ਫੈਸ਼ਨ ਹੈਗਾ, ਨੌਜਵਾਨ ਹੈਗਾ। ਤੇ ਬੀਐਸਐਫ ਦੀ ਅਲਰਟ ਹੋਣ ਕਰਕੇ, ਬੀਐਸਐਫ ਦੇ ਮਤਲਬ ਚੌਕਸ ਹੋਣ ਕਰਕੇ ਹੀ ਜੋ ਘੁਸਪੈਠ ਕਰਨ ਦੀ ਕੋਸ਼ਿਸ਼ ਪਾਕਿਸਤਾਨ ਵੱਲੋਂ ਕੀਤੀ ਗਈ, ਉਹਦੀ ਚੌਕਸੀ ਕਰਕੇ, ਬੀਐਸਐਫ ਦੀ ਕਰਕੇ ਇਹ ਘੁਸਪੈਠ ਨਹੀਂ ਹੋਈ ਪਾਈ। ਉਹਦੇ ਚ ਕ੍ਰਾਸ ਫਾਇਰਿੰਗ ਨਹੀਂ, ਬੀਐਸਐਫ ਨੇ ਫਾਇਰਿੰਗ ਕੀਤੀ ਹੈ। ਉਹ ਮੁੱਢਲੇ ਤੌਰ ਤੇ ਪਤਾ ਲੱਗਾ ਵੀ ਪਰਲੇ ਪਾਸੇ ਤੋਂ ਫਾਇਰਿੰਗ ਨਹੀਂ ਹੋਈ ਹੈ। ਪੰਜਾਬ ਪੁਲਿਸ ਬੀਐਸਐਫ ਦਾ ਬਹੁਤ ਆਪਸ ਚੰਗਾ ਤਾਲਮੇਲ ਹੈ। ਜੋ ਮਤਲਬ ਵੀ ਵਿਅਕਤੀ ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਸਾਹਮਣੇ ਬੀਐਸਐਫ ਅਲਰਟ ਸੀ ਤੇ ਬਿਲਕੁਲ ਕਿਸੇ ਵਿਅਕਤੀ ਨੂੰ ਘੁਸਪੈਠ ਨਹੀਂ ਕਰਨ ਦਿੱਤੀ ਤੇ ਨਾ ਹੀ ਕਰਨ ਦਿੱਤੀ ਜਾਏਗੀ। ਕਿਸੇ ਵੀ ਜੋ ਵੀ ਵਿਅਕਤੀ ਗੈਰ ਕਾਨੂੰਨੀ ਇੰਟਰ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਉਹਦੇ ਸਰੋਂ ਕੋਈ ਉਹਦੇ ਕੋਲ ਇੱਕ ਸਿਗਰਟਾਂ ਤੇ ਇੱਕ ਉਹਦੇ ਕੋਲ ਛੋਟਾ ਪਰਸ ਟਾਈਪ ਮਿਲਿਆ, ਜੋ ਉਹਦੇ ਉੱਤੇ ਪਾਕਿਸਤਾਨ ਦੀ ਮੋਹਰ ਲੱਗੀ ਹੈਗੀ। ਹੋਰ ਕੋਈ ਚੀਜ਼ ਉਹਦੇ ਕੋਲ ਰਿਕਵਰ ਨਹੀਂ ਹੋਈ ਹੈਗੀ। ਇਹਦੇ ਵਿੱਚ ਇਹ ਮੈਸੇਜ, ਜੋ ਕੋਈ ਕਾਨੂੰਨ ਦੇ ਵਿਅਕਤੀ ਉਲੰਘਣਾ ਕਰੇ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਹ ਬੀਐਸਐਫ ਦਾ ਅਲਰਟ ਹੋਣ ਕਰਕੇ, ਬਾਕੀ ਚੌਕਸੀ ਹੋਣ ਕਰਕੇ ਬਾਰਡਰ ਤੇ 24 ਘੰਟੇ ਬੀਐਸਐਫ ਚੌਕਸ ਹੈ ਤੇ ਉਹਦੇ ਤੁਹਾਡੇ ਸਾਹਮਣੇ ਨਤੀਜਾ, ਇਸ ਵਿਅਕਤੀ ਨੇ ਹਰਕਤ ਕੀਤੀ ਤੇ ਉਹਦਾ ਬੀਐਸਐਫ ਨੇ ਮੂੰਹ ਤੋੜ ਜਵਾਬ ਦਿੱਤਾ।